ਦੋਸਤੋ, ਇੱਕ ਚੀਜ਼ ਤੋਂ ਤਾਂ ਤੁਸੀਂ ਸਾਰੇ ਐਗਰੀ ਹੋਵੋਗੇ ਕਿ ਨਾਨ ਵੈਜ ਦਾ ਟੇਸਟ ਜਾਂ ਤਾਂ ਮਿਲੂ ਆਪਣੇ ਸ਼ਹਿਰ ਮਾਲੇਰਕੋਟਲਾ ਦੇ ਵਿੱਚ ਤੇ ਜਾਂ ਮਿਲਦਾ ਦਿੱਲੀ ਦੇ ਵਿੱਚ ਜਾਮਾ ਮਸਜਿਦ ਏਰੀਏ ਦੇ ਵਿੱਚ। ਤੇ ਅੱਜ ਇੱਕ ਅਜਿਹੀ ਸ਼ਾਪ ਤੇ ਤੁਹਾਨੂੰ ਲੈ ਕੇ ਚੱਲੇ ਆ ਜਿੱਥੋਂ ਤੁਹਾਨੂੰ ਦਿੱਲੀ ਵਰਗਾ ਟੇਸਟ ਮਿਲਣਾ। ਉਹਦੇ ਲਈ ਤੁਸੀਂ ਪਹੁੰਚਣਾ ਕਿੱਥੇ ਆ? ਆਹ ਦੇਖ ਲਓ ਜੀ, ਹੈਗਾ ਕੇਲੋਂ ਗੇਟ। ਕੇਲੋਂ ਗੇਟ ਤੋਂ ਜਦੋਂ ਆਪਾਂ ਲੋਹਾ ਬਾਜ਼ਾਰ ਵੱਲ ਨੂੰ ਜਾਣਾ ਤਾਂ ਚਾਰ ਕੁ ਕਦਮਾਂ ਦੀ ਦੂਰੀ ਤੇ ਤੁਹਾਨੂੰ ਤਿੰਨ ਮੰਜ਼ਿਲਾ ਇੱਕ ਬਿਲਡਿੰਗ ਦਿਖਣੀ ਆ। ਇਹੀ ਹੋਟਲ ਹੈ ਜੀ Red Chilli ਨਾਮ ਤੋਂ, ਤੇ ਇਹਨਾਂ ਦਾ ਜਿਹੜਾ ਟੇਸਟ ਹੈ, ਮੈਂ ਕਹਿੰਦਾ ਇਹਨਾਂ ਨੇ ਧੂਮਾਂ ਪਾਈਆਂ ਪਈਆਂ ਨੇ। ਆਜੋ ਤੁਹਾਨੂੰ ਫਿਰ ਇਸ ਹੋਟਲ ਬਾਰੇ ਦੱਸਦੇ ਹਾਂ ਤੇ ਨਾਲ ਇਹ ਵੀ ਦੱਸਦੇ ਹਾਂ ਕਿ ਕਿਹੜੀ ਕਿਹੜੀ ਆਈਟਮ ਤੁਹਾਨੂੰ ਇਹਨਾਂ ਕੋਲੇ ਖਾਸ ਮਿਲਦੀ ਆ।
ਕਿਲੋਮੀਟਰ ਦੇ ਅੰਦਰ ਨੂੰ ਵੜੋਗੇ ਤਾਂ ਤੁਹਾਨੂੰ ਆਟੋਮੈਟਿਕਲੀ ਇੱਥੇ ਭੀੜ ਦਿਖ ਜੂਗੀ ਨਾ, ਤੁਹਾਨੂੰ ਪਤਾ ਲੱਗ ਜੂਗਾ ਵੀ Red Chilli ਵਾਲਾ ਦਾ ਹੋਟਲ ਉਰੇ ਬਣਿਆ ਹੋਇਆ।
सर, हमारे पास chicken tandoori, chicken tikka, Afghani chicken, fish tikka, fish tandoori, अब अ, कलमी लेग, फिश रोस्टेड, उसके बाद अ, mutton nihari, mutton korma, biryani special, butter chicken changezi, सारे बहुत बढ़िया डिश है हमारे पास, दिल्ली वाला स्पेशल आइटम।
ਨਿਹਾਰੀ ਆ ਚਾਹੇ ਉਹ ਵੀ, ਤੇ ਨਾਲ ਵਾਲੀ ਕਿਹੜੀ ਆਈਟਮ ਹੈ?
ये सर बिरयानी है, ये निहारी है, ये कोरमा है।
ਅੱਛਾ, ਕੋਰਮਾ ਹੈ। ਦੇਖੋ, ਬਿਰਿਆਨੀ ਵੀ ਦੇਖ ਲਓ। अच्छा, जो आपके पास आता है, क्या कह के खा के क्या कह के जाता है?
वो तो लाजवाब टेस्ट है, yummy taste.
Yummy.
Yummy taste और लाजवाब।
ਇਹਨਾਂ ਬਸ ਐਂ ਲੱਗਦਾ ਜਿਵੇਂ ਦਿੱਲੀ ਬੈਠੇ ਹੁੰਦਾ ਜਿਵੇਂ ਮਸੀਹ ਤਾਂ ਉਹ ਵੀ ਟੇਸਟ ਹੈ ਸੇਮ ਟੂ ਸੇਮ।
ਓਕੇ।
ਤੇ ਕਰੀਮੀ ਕਬਾਬ ਖਾਧੇ ਨੇ ਅਸੀਂ, ਉਹ ਵੀ ਉਹ ਵੀ ਪੂਰੇ ਟੇਸਟੀ, ਲਾਜਵਾਬ ਪੂਰੇ। ਔਰ ਮੇਨ ਚੀਜ਼ ਜੋ ਲੁੱਕ ਹੈ ਇਹਨਾਂ ਦੀ, ਉਹ ਵੀ ਪੂਰੀ ਨਜ਼ਾਰੇਦਾਰ ਹੈ ਔਰ ਡਿਸਪਲੇ ਬਹੁਤ ਜ਼ਿਆਦਾ।
ਚਿਕਨ ਟਿੱਕਾ ਖਾਇਆ ਅੱਜ, ਬੜਾ ਮਜ਼ਾ ਆਇਆ ਖਾ ਕੇ। ਤੇ ਔਰ ਇਹਨਾਂ ਦੇ ਕਬਾਬ ਤੁਸੀਂ ਟੇਸਟ ਕਰੋ, ਬਹੁਤ ਵਧੀਆ ਨੇ ਉਹ ਵੀ।
ਔਰ
ਨਾ, ਚਿਕਨ ਟਿੱਕਾ ਵੀ ਅੱਛਾ ਹੈ, ਕਬਾਬ ਵੀ ਅੱਛੇ ਹੈ, ਫਿਸ਼ ਵੀ ਖਾਧੀ ਹੈ, ਉਹ ਵੀ ਅੱਛੀ ਹੈ।
ਫਿਸ਼ ਵੀ ਖਾਧੀ ਹੈ।
ਹਾਂਜੀ, ਖਾਣ ਚ ਟੇਸਟ ਬਹੁਤ ਅੱਛਾ ਇਹਨਾਂ ਦਾ।
ਆਪਾਂ Red Chilli ਵਾਲਿਆਂ ਦੇ ਪਹੁੰਚੇ ਆ, ਜਿਵੇਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀਡੀਓ ਦੇ ਵਿੱਚ। ਤੇ ਇਹਨਾਂ ਦੀ ਜਿਹੜੀ ਮਤਲਬ ਆਊਟਲੈਟ ਹੈ, ਬਾਹਰ ਲਾਇਆ ਹੋਇਆ ਤੇ ਇਹਨਾਂ ਦੀ ਖੁਸ਼ਬੂ ਉਹ ਚੌਂਕ ਤੱਕ ਜਾਂਦੀ ਹੈ।
ਹਾਂਜੀ।
ਚੌਂਕ ਤੋਂ ਪਤਾ ਲੱਗ ਜੂਗਾ ਕਿ ਕੋਈ ਅੱਛਾ ਰੈਸਟੋਰੈਂਟ ਹੈਗਾ। ਤੇ ਇਹਨਾਂ ਕੋਲੇ ਬਹੁਤ ਸੋਹਣੇ ਸੋਹਣੇ ਆਈਟਮਾਂ ਮਿਲਦੀਆਂ ਨੇ।
क्वार्टर ਟਿੱਕਾ।
ਬੜਾ ਕਮਾਲ ਦਾ ਟੇਸਟ ਤੁਹਾਡੇ ਵਾਸਤੇ ਲੈ ਕੇ ਆਏ ਨੇ। ਸ਼ੈਫ ਨੇ ਆਪਣੇ ਨਾਲ, ਅਨਸਾਰ ਆਲਮ ਜੀ ਇਹਨਾਂ ਦਾ ਨਾਮ ਹੈ।
ਜੀ ਜੀ ਜੀ
ਤੇ ਬਾਈ ਵੱਡੇ ਵੱਡੇ ਹੋਟਲਾਂ 'ਚ ਕੰਮ ਕਰ ਚੁੱਕੇ ਆ, ਸਪੈਸ਼ਲ ਅਪਾਇੰਟ ਕੀਤਾ ਇਹਨਾਂ ਨੂੰ ਤੁਹਾਨੂੰ ਵਧੀਆ ਟੇਸਟ ਦੇਣ ਦੇ ਲਈ। ਅਵਤਾਰ ਆਲਮ ਜੀ, ਪਹਿਲਾਂ ਤਾਂ ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ ਕਿਉਂਕਿ ਬਿਜ਼ੀ ਬਹੁਤ ਨੇ, ਆਰਡਰ ਬਹੁਤ ਆ ਰਹੇ ਨੇ।
Okay, sir.
ਤੇ ਬਾਈ ਜੀ, ਇਹ ਦੱਸ ਦਿਓ ਕਿ ਆਪਣੇ ਕੋਲੇ ਆਈਟਮ ਕਿਹੜੀ ਕਿਹੜੀ ਮਿਲਦੀ ਹੈ?
सर, हमारे पास chicken tandoori, chicken tikka, Afghani chicken, fish tikka, fish tandoori, अब कलमी लेग, फिश रोस्टेड, उसके बाद अ, mutton nihari, mutton korma, biryani special, butter chicken changezi, सारे बहुत बढ़िया डिश हैगा हमारे पास, दिल्ली वाला स्पेशल आइटम। फिर उसके बाद सर फिरनी भी है हमारे पास available, kebab masala A to Z available है।
ਮਤਲਬ ਜਿਹੜੀਆਂ ਆਈਟਮਾਂ ਤੁਹਾਨੂੰ ਦਿੱਲੀ ਦੇ ਜਾ ਕੇ ਬਾਜ਼ਾਰ ਤੋਂ ਮਿਲਣੀਆਂ ਨੇ, ਉਹ ਆਈਟਮਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ ਨੇ Red Chilli ਵਾਲਿਆਂ ਤੋਂ।
नल्ली निहारी जो लाजवाब जायका, यम्मी टेस्ट।
ਮੈਂ ਨਿਹਾਰੀ ਨੂੰ ਬਣਨ ਨੂੰ ਵੀ ਬਹੁਤ ਟਾਈਮ ਲੱਗਦਾ, ਕਿੰਨਾ ਕੁ ਟਾਈਮ ਲੱਗਦਾ ਨਿਹਾਰੀ ਨੂੰ ਬਣਨ 'ਚ?
मैक्सिमम चार तीन से चार घंटा।
तीन से चार घंटा ਮਟਨ को रख ਕੇ।
उसको भुनाया होता, मस्त अच्छे से भुनाया होता है और वेरी टेस्टी होता है। नल्ली निहारी बहुत प्रॉफिट और बढ़िया भी टेस्ट होता है उसमें।
ਮਤਲਬ ਜਿਹੜੇ ਦੋਸਤ ਆਲੇ ਦੁਆਲੇ ਦੇ ਪਿੰਡਾਂ ਤੋਂ ਦੇਖਦੇ ਨੇ, ਕਿਉਂਕਿ ਲੋਕਲ ਬੰਦਿਆਂ ਨੂੰ ਤਾਂ ਪਤਾ, ਉਹ ਖਾ ਕੇ ਜਾਂਦੇ ਨੇ, ਜਰੂਰ ਖਾ ਕੇ ਜਾਇਓ। ਨੱਲੀ ਨਿਹਾਰੀ ਬਾਹਲੀ ਕਾਇਮ ਆਈਟਮ ਹੈ, ਬਹੁਤ ਵਧੀਆ ਆਈਟਮ ਹੈ। ਉਹ ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਮੁਗਲ ਬਾਦਸ਼ਾਹ ਹੁੰਦੇ ਸੀ, ਉਹ ਖਾਇਆ ਕਰਦੇ ਸੀ ਜਦੋਂ ਉਹਨਾਂ ਨੂੰ ਬਿਮਾਰ ਹੋਇਆ ਕਰਦੇ ਸੀ। ਉਹ ਆਈਟਮ ਇਹਨਾਂ ਕੋਲੇ ਮਿਲਦੀ ਆ, ਬਹੁਤ ਸੋਹਣੀ ਹੈ।
ਹਾਂਜੀ ਸਰ।
ਤੇ ਜਨਾਬ, ਆਪਣਾ ਜਿਹੜਾ ਤੁਸੀਂ ਜਿਵੇਂ ਤੁਸੀਂ ਕਿਹਾ ਵੀ ਦਿੱਲੀ ਦਾ ਟੇਸਟ ਆਉਂਦਾ ਉਰੋਂ, ਕੀ ਕਾਰਨ ਹੈ ਕਿ ਆਪਣੇ ਖਾਣੇ ਦਾ ਜਿਹੜਾ ਟੇਸਟ ਹੁੰਦਾ ਇੰਨਾ ਜ਼ਾਇਕੇਦਾਰ ਹੁੰਦਾ?
जायका नूरी मसाला बेस्ट।
ਅੱਛਾ ਜੀ।
बेस्ट नूरी मसाला।
ਮਤਲਬ ਨੂਰੀ ਮਸਾਲਾ ਆਪਾਂ ਯੂਜ਼ ਕਰਦੇ ਹਾਂ ਉਰੇ, ਹਨਾ?
हाँ जी, हाँ जी।
ਤੇ ਜਿਹੜੇ ਮਤਲਬ ਜਿਵੇਂ ਆਹ ਦੇਗ ਵਗੈਰਾ ਪਈਆਂ ਨੇ, ਸਾਰਾ ਸਮਾਨ ਬਣਦਾ ਵੀ ਦੇਗ ਦੇ ਵਿੱਚ ਹੈ?
हाँ जी, हाँ जी, हाँ जी, ਦੇਗ ਵਿੱਚ ਹੀ ਬਣਦਾ ਹੈ ਸਾਰਾ ਸਮਾਨ।
ਤੇ ਦੋਸਤੋ ਦੋਸਤੋ ਇੱਕ ਵਾਰੀ ਆ ਕੇ ਇੱਧਰ ਦੇਖੋ, ਨਿਗਾਹ ਮਾਰੋ।
ਇੱਥੇ ਦੇਗ ਵਿੱਚ ਦੇਖ ਲੈਣਾ ਵੀਰੇ।
ਦੇਖੋ, ਤੇ ਮਤਲਬ ਜਿਹੜਾ ਇਹਨਾਂ ਦਾ ਸਾਰਾ ਸਮਾਨ ਹੈ ਦੇਗ 'ਚ ਬਣਦਾ ਹੈ। ਆਹ ਦੇਖੋ ਜੀ, ਇਹ ਇਹਦੇ ਉੱਪਰ ਆਹ ਦਿਖਾ ਦੀ ਬਾਈ, ਆਹ ਦਿਖਾ ਦੀ। ਨਿਹਾਰੀ ਆ ਚਾਹੇ ਉਹ ਵੀ, ਤੇ ਨਾਲ ਵਾਲੀ ਕਿਹੜੀ ਆਈਟਮ ਹੈ?
ये सर बिरयानी है, ये निहारी है, ये कौरमा है।
ਅੱਛਾ, ਕੋਰਮਾ ਹੈ। ਦੇਖੋ, ਬਿਰਿਆਨੀ ਵੀ ਦੇਖ ਲਓ। ਤੇ ਹੋਰ ਮੈਂ ਸਪੈਸ਼ਲ ਚੀਜ਼ ਇਹਨਾਂ ਦੀ ਨੋਟ ਕਰ ਰਿਹਾ ਸੀ, ਤੁਸੀਂ ਵੀ ਦੇਖ ਲਓ ਕਿ ਜਿਹੜੇ ਇਹਨਾਂ ਦੇ ਕਬਾਬ ਨੇ, ਉਹਦਾ ਮਟੀਰੀਅਲ ਦੇਖੋ ਕਿੰਨਾ ਅੱਛਾ ਤਿਆਰ ਕੀਤਾ ਹੋਇਆ। ਬਾਈ, ਇਹ ਦਿਖਾਇਓ ਮਾੜਾ ਜਿਹਾ।
ये रहा सर मटेरियल।
ਦੇਖੋ, ਚਿਕਨ ਕਬਾਬ ਦਾ ਮਟੀਰੀਅਲ।
ये मटेरियल है कबाब का।
ਜਿਵੇਂ ਲੋਕਾਂ ਨੂੰ ਵਹਿਮ ਹੁੰਦਾ ਵੀ ਕਬਾਬ 'ਚ ਪਤਾ ਨਹੀਂ ਕੀ ਪੈਂਦਾ, ਦੇਖੋ ਕਿੰਨਾ ਅੱਛਾ ਤੇ ਨਾਲ ਦੀ ਨਾਲ ਜਿਹੜਾ ਕਬਾਬ ਆ ਤਿਆਰ ਕਰਕੇ ਦਿੰਦੇ ਨੇ।
अरे चिकन का बोला है यार।
ਦੇਖੋ ਜੀ, ਨਿਗਾਹ ਮਾਰੋ। ਤੇ ਜ਼ਿਆਦਾਤਰ ਤੰਦੂਰੀ ਆਈਟਮਾਂ ਆਈਟਮਾਂ ਮਿਲਦੀਆਂ ਨੇ ਇਹਨਾਂ ਕੋਲੇ ਤੁਹਾਨੂੰ। भाई, अ, कितना टाइम हो गया वैसे हमें यहाँ अ, आपको यहाँ होटल खोले हुए?
मैक्सिमम साल भर।
एक साल हो गया हमें यहाँ।
एक साल हो गए।
और लोग आए होंगे, दूर दूर से आए होंगे यहाँ पे टेस्ट करने।
बहुत दूर दूर से, लुधियाना, दिल्ली से, अमृतसर से, चंडीगढ़ से, बहुत दूर दूर से लोग आते हैं।
बहुत दूर दूर से लोग। अच्छा, जो आपके पास आता है, क्या कह के खा के क्या कह के जाता है?
बोलता लाजवाब टेस्ट है, yummy taste.
Yummy.
Yummy taste और लाजवाब, तारीफों का बहुत शानदार फुल।
ਕਿਹੜੀ ਆਈਟਮ ਤਿਆਰ ਕਰ ਰਹੇ ਹੋ ਭਾਈ?
ये अफगानी चिकन है भाईजान। ये हाँ जी।
अफगानी चिकन है। ये कैसे बनता, कैसे वैसे?
इसमें ये काजू क्रीम, अमूल मक्खन और अमूल क्रीम के साथ बनता है ये।
अमूल क्रीम के साथ बनता है।
भी मिलता है। मटन कबाब भी है हमारे पास।
मटन कोरमा भी, मटन कबाब भी है।
मटन चंगेजी भी है।
ओके।
मटन हम स्पेशल बकरे का रान भी सेकते हैं, कोई ऑर्डर वगैरह होता तो।
ਅੱਛਾ, ਰਾਨ ਵੀ ਬਣਾਉਣੇ ਹੋ।
हाँ, रान भी बनाते हैं।
ਖਾਣਾ ਤਾਂ ਤੁਸੀਂ ਦੇਖ ਹੀ ਲਿਆ ਕਿ ਕਿੰਨਾ ਅੱਛਾ ਮਿਲਦਾ ਇਹਨਾਂ ਕੋਲੇ। ਤੇ ਨੈਕਸਟ ਜਿਹੜੀ ਚੀਜ਼ ਆਉਂਦੀ ਆ ਖਾਣੇ ਦਾ ਮਜ਼ਾ ਦੁੱਗਣਾ ਕਰਨ ਵਾਲੀ, ਉਹ ਹੁੰਦੀ ਆ ਸਿਟਿੰਗ, ਕਿ ਕਿੰਨੇ ਆਰਾਮ ਨਾਲ ਆਪਾਂ ਬੈਠ ਕੇ ਖਾ ਸਕਦੇ ਹਾਂ। ਤੇ ਜਿਹੜੀ ਇਹਨਾਂ ਦੀ ਸਿਟਿੰਗ ਹੈ ਉਹ ਵੀ ਬਹੁਤ ਵਧੀਆ ਬਣੀ ਹੋਈ ਆ। ਉਹਦੇ ਲਈ ਤੁਹਾਨੂੰ ਹੋਟਲ ਦੇ ਵਿੱਚ ਜਾ ਕੇ ਦੇਖਣਾ ਪਏਗਾ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਨੂੰ ਸ਼ਾਹੀ ਜਿਹੀ ਫੀਲਿੰਗ ਆਏਗੀ ਇੱਥੇ ਬੈਠ ਕੇ। ਦੋਸਤਾਂ ਮਿੱਤਰਾਂ ਨਾਲ ਜਾਓਗੇ ਤਾਂ ਬਹੁਤ ਇੰਜੋਏ ਕਰੋਗੇ। ਤੇ ਹੁਣ ਆਪਾਂ ਤੁਹਾਨੂੰ ਸੁਣਾਉਨੇ ਆ ਕੁਝ ਇੱਥੇ ਕਸਟਮਰ ਜਿਹੜੇ ਆਏ ਹੋਏ ਸੀ ਤੇ ਜਿਹੜੇ ਬਹੁਤ ਜ਼ਿਆਦਾ ਇਦਾਂ ਦੇ ਖਾਣੇ ਦੀ ਤਾਰੀਫ ਕਰਕੇ ਗਏ ਨੇ।
ਤੇ ਬਾਈ ਜੀ, ਕੀ ਖਾਣ ਆਏ ਹੋ ਅੱਜ ਇਹਨਾਂ ਕੋਲੇ?
ਇਹਨਾਂ ਕੋਲ ਚਿਕਨ ਟਿੱਕਾ ਖਾਣਾ ਹੈ ਜੀ, ਕਰੀਮ ਵਾਲਾ।
ਅੱਛਾ, ਕਰੀਮੀ ਚਿਕਨ ਟਿੱਕਾ।
ਹਾਂਜੀ।
ਤੇ ਕਿਵੇਂ ਦਾ ਲੱਗਦਾ ਟੇਸਟ?
ਇਹਨਾਂ ਬਸ ਐਂ ਲੱਗਦਾ ਜਿਵੇਂ ਦਿੱਲੀ ਬੈਠੇ ਹੋ ਜੁਮਾ ਮਸਜਿਦ, ਉਵੇਂ ਟੇਸਟ ਹੈ, ਸੇਮ ਟੂ ਸੇਮ।
ਓਕੇ।
ਹਾਂਜੀ।
ਤੇ ਹੋਰ ਕਿਹੜੀ ਕਿਹੜੀ ਆਈਟਮਾਂ ਤੁਸੀਂ ਇਹਨਾਂ ਦੀਆਂ ਟੇਸਟ ਕੀਤੀਆਂ ਨੇ?
ਇਹਨਾਂ ਦੇ ਆਪਾਂ ਚਿਕਨ ਦੇ ਸਾਰੇ, ਚਿਕਨ ਤੰਦੂਰੀ ਵੀ ਖਾਧਾ ਹੈ ਤੇ ਫਿਸ਼ ਵੀ ਖਾਧੀ ਹੈ। ਇਹਨਾਂ ਦੀ ਸਾਰੀ ਚੀਜ਼ਾਂ ਓਕੇ ਰਿਪੋਰਟ। ਚਿਕਨ ਚੰਗੇਜੀ ਵੀ ਖਾਧਾ ਹੈ, ਨਿਹਾਰੀ ਵੀ ਖਾਧੀ, ਨਿਹਾਰੀ ਵੀ ਬਹੁਤ ਟੇਸਟੀ ਹੈ, ਉਹ ਵੀ ਦਿੱਲੀ ਵਾਲਾ ਫੀਲਿੰਗ ਆਉਂਦੀ ਹੈ ਪੂਰੀ।
ਮਤਲਬ ਜਿਹੜਾ ਵੀ ਇਹਨਾਂ ਦਾ ਖਾਣਾ, ਉਹ ਚੋਂ ਦਿੱਲੀ ਵਾਲਾ ਟੇਸਟ ਆਉਂਦਾ?
ਦਿੱਲੀ ਜੁਮਾ ਮਸਜਿਦ ਕੋਲ ਜੈਸੇ ਟੇਸਟ ਹੈ, ਉਸੇ ਟੇਸਟ ਹੋ ਜਾਂਦਾ।
ਉਸੇ ਟੇਸਟ ਆਉਂਦਾ। ਤੇ ਬਾਕੀ ਜਿਹੜੇ ਹੁਣ ਤੁਹਾਨੂੰ ਲੋਕ ਦੇਖਦੇ ਨੇ, ਕੀ ਉਹਨਾਂ ਨੂੰ ਮੈਸੇਜ ਦੋਗੇ ਇਸ ਵੀਡੀਓ ਰਾਹੀਂ?
ਇੱਕ ਵਾਰੀ ਜ਼ਰੂਰ ਆ ਕੇ ਟੇਸਟ ਕਰੋ, ਤੁਸੀਂ ਆਪ ਕਹੋਗੇ ਵੀ ਦੀ ਬੈਸਟ ਹੈ, ਬਹੁਤ ਘੈਂਟ ਟੇਸਟ ਹੈ ਇਹਨਾਂ ਦਾ।
ਬਹੁਤ ਘੈਂਟ ਟੇਸਟ ਹੈ। Thank you ਵੀਰੇ, thank you. Okay ਜੀ।
ਵਸੀਮ ਨਾਮ ਆ ਜੀ ਮੇਰਾ।
ਅੱਛਾ, ਤੇ ਅੱਜ ਤੁਸੀਂ Red Chilli ਵਾਲੇ ਦੇ ਆਏ ਹੋ ਤੇ ਕੀ ਟੇਸਟ ਕੀਤਾ ਅੱਜ?
ਪੂਰਾ ਸੁਪਰ ਡੂਪਰ ਹਿੱਟ ਆ ਜੀ। ਟਿੱਕੇ ਦੀ ਫੀਲਿੰਗ ਬਿਲਕੁਲ ਦਿੱਲੀ ਵਾਲੀ ਆ ਤੇ ਕਰੀਮੀ ਕਬਾਬ ਖਾਧੇ ਨੇ ਅਸੀਂ, ਉਹ ਵੀ ਉਹ ਵੀ ਪੂਰੇ ਟੇਸਟੀ, ਲਾਜਵਾਬ ਪੂਰੇ। ਔਰ ਮੇਨ ਚੀਜ਼ ਜੋ ਲੁੱਕ ਹੈ ਇਹਨਾਂ ਦੀ, ਉਹ ਵੀ ਪੂਰੀ ਨਜ਼ਾਰੇਦਾਰ ਆ। ਉਹ ਡਿਸਪਲੇ ਬਹੁਤ ਜ਼ਿਆਦਾ ਵਧੀਆ ਇਹਨਾਂ ਦੀ।
ਮਤਲਬ ਆ ਕੇ ਮਜ਼ਾ ਜਿਹਾ ਆ ਜਾਂਦਾ।
ਹਾਂਜੀ, ਪੂਰਾ ਲਾਜਵਾਬ ਐਂਡ।
ਤੇ ਦਿੱਲੀ ਕਦੇ ਟ- ਕੀਤਾ ਭਾਈ ਤੁਸੀਂ ਟੇਸਟ?
ਹਾਂਜੀ ਹਾਂਜੀ, ਬਹੁਤ ਵਾਰ।
ਤੇ ਉਹਨਾਂ ਦਾ ਤੇ ਜੇ ਇਹਨਾਂ ਦਾ ਕੰਪੇਅਰ ਕਰੀਏ?
ਸੇਮ ਹੀ ਹੈ ਜੀ, ਸੇਮ ਹੀ ਹੈ।
ਮਤਲਬ ਉਹ ਵਾਲਾ ਟੇਸਟ ਆਪਾਂ ਨੂੰ ਪੂਰੇ ਮਿਲਦਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆ ਚੁੱਕੇ ਹੋ?
ਨਹੀਂ, ਪਹਿਲੀ ਵਾਰ ਆਏ ਹਾਂ ਜੀ।
ਪਹਿਲੀ ਵਾਰੀ ਆਏ ਹੋ।
ਮੇਰਾ ਨਾਮ ਸਰ ਮਹਿਤਾਬ ਹੈ ਔਰ ਅਸੀਂ ਅੱਜ Red Chilli ਵਾਲਿਆਂ ਦੇ ਪਹੁੰਚੇ ਹਾਂ। ਅਸੀਂ ਉਰੇ ਚਿਕਨ ਟਿੱਕਾ ਖਾਇਆ ਅੱਜ, ਬੜਾ ਮਜ਼ਾ ਆਇਆ ਖਾ ਕੇ।
ਔਰ
ਔਰ ਇਹਨਾਂ ਦੇ ਕਬਾਬ ਤੁਸੀਂ ਟੇਸਟ ਕਰੋ, ਬਹੁਤ ਵਧੀਆ ਨੇ ਉਹ ਵੀ।
ਤੇ ਬਾਕੀ ਸਰਵਿਸ ਕਿਵੇਂ ਦੀ ਲੱਗੀ ਇਹਨਾਂ ਦੀ ਤੁਹਾਨੂੰ?
ਸਰਵਿਸ ਵਧੀਆ ਜੀ, ਬਿਲਕੁਲ ਵਧੀਆ ਸਰਵਿਸ, ਕੋਈ ਬਿਲਕੁਲ ਨਹੀਂ, ਆ ਕੇ ਬੈਠੇ ਆ, ਨਾਲ ਹੀ ਪ੍ਰੋਗਰਾਮ ਸਟਾਰਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਕਿੰਨਾ ਕੁ ਟਾਈਮ ਵੇਟ ਕਰਨੀ ਪਈ ਤੁਹਾਨੂੰ ਉੱਥੇ? ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜੇ ਦਸ ਚੋਂ ਨੰਬਰ ਦੇਣੇ ਹੋਣ ਇਹਨਾਂ ਦੇ ਟੇਸਟ ਨੂੰ, ਕਿੰਨੇ ਨੰਬਰ ਦੋਗੇ?
ਦਸ, ਪੂਰੇ ਦਸ ਨੇ।
ਦਸ ਚੋਂ ਦਸ ਹੀ ਦੋਗੇ। ਤੇ ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਤੁਹਾਡੇ ਜਾਣਨ ਵਾਲੇ ਦੇਖਣਗੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਹਾਂਜੀ, ਇੱਕ ਵਾਰੀ ਜ਼ਰੂਰ ਟੇਸਟ ਕਰੋ ਆ ਕੇ। ਹਮ, ਤੁਸੀਂ ਸ਼ਹਿਰ ਦੇ ਵਿੱਚ ਹੋਰ ਵੀ ਕਈ ਖਾਦੇ ਹੋਣਗੇ, ਲੇਕਿਨ ਇੱਕ ਵਾਰੀ ਉਰੇ ਜ਼ਰੂਰ ਟੇਸਟ ਕਰਕੇ ਜਾਓ।
ਅਲੱਗ ਜਿਹਾ ਟੇਸਟ ਆਊਗਾ ਉਹ
ਅਲੱਗ ਜਿਹਾ ਟੇਸਟ ਹੈ, ਹਾਂਜੀ ਹਾਂਜੀ।
ਚਿਕਨ ਟਿੱਕਾ ਵੀ ਅੱਛਾ ਹੈ, ਕਬਾਬ ਵੀ ਅੱਛੇ ਹੈ, ਫਿਸ਼ ਵੀ ਖਾਧੀ ਹੈ, ਉਹ ਵੀ ਅੱਛੀ ਹੈ।
ਫਿਸ਼ ਵੀ ਖਾਧੀ ਹੈ।
ਹਾਂਜੀ, ਖਾਣ ਚ ਟੇਸਟ ਬਹੁਤ ਅੱਛਾ ਇਹਨਾਂ ਦਾ।
ਤੇ ਮਟਨ ਨਿਹਾਰੀ?
ਮਟਨ ਨਿਹਾਰੀ ਵੀ ਖਾਧੀ ਹੈ ਉਹਨੇ।
ਤੇ ਉਹਦਾ ਟੇਸਟ ਕਿਸ ਤਰ੍ਹਾਂ ਦਾ ਲੱਗਿਆ?
ਉਹ ਵੀ ਅੱਛਾ ਟੇਸਟ, ਬੱਚੇ ਸਿਆਣੇ ਸਭ ਖਾ ਸਕਦੇ।
ਓਕੇ, ਮਤਲਬ ਸਾਰੇ ਫੈਮਿਲੀ ਵਾਲੇ ਵੀ ਖੁਸ਼ ਹੋ ਕੇ ਖਾਂਦੇ ਨੇ ਨਾ?
ਖੁਸ਼ ਹੋ ਕੇ ਖਾਂਦੇ ਆ।
ਤੇ ਜਿਹੜੇ ਹੁਣ ਤੁਹਾਨੂੰ ਲੋਕ ਦੇਖ ਰਹੇ ਨੇ, ਆਪਣੇ ਸ਼ਹਿਰ ਦੇ ਲੋਕ ਤੁਹਾਨੂੰ ਦੇਖਣਗੇ, ਕੀ ਮੈਸੇਜ ਦੋਗੇ ਉਹਨੂੰ ਵੀਡੀਓ
ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਜੀ, ਇਹਨਾਂ ਕੋਲ ਆਓ, ਵੱਧ ਤੋਂ ਵੱਧ ਵਿਜ਼ਿਟ ਕਰੋ ਔਰ ਇਹਨਾਂ ਦਾ ਟੇਸਟ ਟਰਾਈ ਕਰੋ।
ਤੇ ਹੁਣ ਸਾਡੇ ਨਾਲ ਉਹ ਸ਼ਖਸੀਅਤ ਜੁੜੇ ਨੇ ਜਿਹੜੇ ਇਹ Red Chilli ਜਿਹੜਾ ਟੇਸਟ ਹੈ ਆਪਣੇ ਸ਼ਹਿਰ 'ਚ ਲੈ ਕੇ ਆਏ ਨੇ, ਡਾਕਟਰ ਸ਼ਫਕਤ ਜੀ। ਮਤਲਬ ਇਹਨਾਂ ਨੂੰ ਕੋਈ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈਗੀ, ਸਾਰਾ ਸ਼ਹਿਰ ਆਲਰੇਡੀ ਜਾਣਦਾ ਇਹਨਾਂ ਨੂੰ। ਤੇ ਸ਼ਫਕਤ ਜੀ, ਪਹਿਲਾਂ ਤਾਂ ਸਵਾਗਤ ਹੈ Malerkotla Live ਤੇ ਤੁਹਾਡਾ।
Thank you ਜੀ।
ਤੇ ਸਰ, ਕੀ ਸੋਚ ਕੇ ਜਿਹੜਾ ਕਨਸੈਪਟ ਹੈ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਲੈ ਕੇ ਆਏ ਹੋ?
ਇੱਕ ਟੇਸਟ ਦੇਖ ਕੇ ਲੈ ਕੇ ਆਇਆ ਦਿੱਲੀ ਦਾ ਜੀ।
ਓਕੇ।
ਜਿੱਦਾਂ ਹੁਣ ਸਾਡਾ ਦਿਲ ਕਰਦਾ ਹੈ ਜਾਣ ਨੂੰ, ਕਬਾਬ ਖਾਣ ਨੂੰ, ਫਿਰ ਅਸੀਂ ਦਿੱਲੀ ਜਾਂਦੇ ਸੀ। ਹੁਣ ਕਈ ਬੰਦੇ ਇੰਨੇ ਬਿਜੀ ਨੇ ਇੱਥੇ ਨਹੀਂ ਜਾ ਸਕਦੇ।
ਹੁਣ ਕੋਈ ਬੰਦੇ ਅਫੋਰਡ ਵੀ ਨਹੀਂ ਕਰ ਸਕਦੇ ਦਿੱਲੀ ਜਾਣਾ।
ਕੋਈ ਵੀ ਹਾਂ, ਦਿੱਲੀ ਜਾਣਾ, ਹਾਂਜੀ।
ਮਤਲਬ ਤੁਸੀਂ ਇਹ ਸੋਚਿਆ ਵੀ ਦਿੱਲੀ ਜਿਹੜੇ ਬੰਦੇ ਨਹੀਂ ਜਾ ਸਕਦੇ, ਵੀ ਉਹਨਾਂ ਨੂੰ ਟੇਸਟ Malerkotla ਤੇ ਜਿਹੜੇ ਫਿਰ ਸ਼ੈਫ ਨੇ, ਜਿਵੇਂ ਤੁਸੀਂ ਡਾਕਟਰੀ ਲਾਈਨ ਦੇ ਵਿੱਚੋਂ ਤੁਸੀਂ ਮਤਲਬ ਤੁਹਾਨੂੰ ਕੁਕਿੰਗ ਲਾਈਨ ਦਾ ਇੰਨਾ ਨਹੀਂ ਪਤਾ ਹੋਣਾ, ਫਿਰ ਸ਼ੈਫ ਨੇ ਜਿਹੜੀ ਟੀਮ ਆ, ਉਹ ਕਿਵੇਂ ਫਿਰ ਤੁਸੀਂ ਹਾਇਰ ਕੀਤੀ ਇਹ ਚੀਜ਼?
ਨਹੀਂ ਜਾ ਸਕਦੇ, ਹਾਂ, ਜਿਨ੍ਹਾਂ ਦੀ ਲਾਈਫ ਜ਼ਿਆਦਾ ਬਿਜੀ ਹੈ। ਹਾਂਜੀ।
ਉਹ ਅਸੀਂ ਐਨ ਸੋਚ ਸਮਝ ਕੇ ਕੀਤੀ ਹੈ।
ਓਕੇ ਜੀ।
ਪਹਿਲਾਂ ਅਸੀਂ ਲੈ ਕੇ ਆਂਦਾ ਸੀ ਨਖਲੂਕ ਦਾ ਸ਼ੈਫ।
ਓਕੇ।
ਹਾਂਜੀ, ਫਿਰ ਹੌਲੀ ਹੌਲੀ ਤਜਰਬਾ ਹੁੰਦਾ ਜਾਂਦਾ, ਕੁਝ ਲੋਕਾਂ ਦਾ ਦੱਸਦੇ ਰਹਿੰਦੇ ਟੇਸਟ ਵਗੈਰਾ ਵੀ ਇਦਾਂ ਦਾ ਚਾਹੀਦਾ।
ਮਤਲਬ ਕੁਝ ਲੋਕਾਂ ਦਾ, ਹਾਂ, ਓਕੇ, ਮਤਲਬ ਲੋਕਾਂ ਦੇ ਹਿਸਾਬ ਨਾਲ ਤੁਸੀਂ ਉਹ ਚੀਜ਼।
ਹਾਂਜੀ, ਲੋਕਾਂ ਦੇ ਹਿਸਾਬ ਨਾਲ ਹੀ ਲੈ ਕੇ ਆਇਆ ਸੀ।
ਓਕੇ, ਤੇ ਜਿਹੜੇ ਹੂੰ ਹੂੰ
ਹਾਂਜੀ, ਇਹ ਆਪਣੇ ਜਿਹੜੇ ਸ਼ੈਫ ਹਨ ਸਾਡੇ, ਇਹ ਫਾਈਵ ਸਟਾਰ ਹੋਟਲ 'ਚ ਬੰਬੇ 'ਚ ਕੰਮ ਕਰਕੇ ਆਏ।
ਅੱਛਾ ਜੀ, ਬੰਬੇ ਫਾਈਵ ਸਟਾਰ ਹੋਟਲ 'ਚ ਕੰਮ ਕਰਕੇ ਆਏ ਨੇ।
ਹਾਂਜੀ, ਹਾਂ, ਬੰਬੇ 'ਚ, ਹਾਂਜੀ
ਤਾਂ ਹੀ ਜਿਹੜਾ ਮਤਲਬ ਅਸੀਂ ਦੇਖ ਰਹੇ ਸੀਗੇ, ਅਸੀਂ ਖੜੇ ਸੀ ਜਦੋਂ ਅੱਠ ਵਜੇ ਅਸੀਂ ਆਏ ਆ ਤੇ ਨੌ ਵਜੇ ਨੂੰ ਆਪਣਾ ਆਲਮੋਸਟ ਜਿਹੜਾ ਸਮਾਨ ਸੀ ਇਹਨਾਂ ਦਾ ਸਾਡੀ ਅੱਖਾਂ ਦੇ ਸਾਹਮਣੇ ਖਤਮ ਹੋ ਗਿਆ।
ਹਾਂਜੀ ਹਾਂਜੀ
ਤੁਸੀਂ ਵੀਡੀਓ 'ਚ ਵੀ ਦੇਖਿਆ ਨਾ।
ਹਾਂਜੀ
ਤੇ ਬਾਕੀ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਸ਼ੈਫ ਬੰਬੇ ਦੇ ਤੁਹਾਡੇ ਸ਼ੈਫ ਨੇ ਹਨਾ, ਤੇ ਕਿਹੜੀ ਕਿਹੜੀ ਆਈਟਮ ਆ ਜਿਹੜੀ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਹੈ ਵੀ ਹਾਂ ਕਿਹੜੀ ਆਈਟਮ ਇਹ ਸੋਚ ਕੇ ਲੱਗਿਆ ਵੀ ਇਹ ਆਈਟਮ ਆਪਣੇ ਸ਼ਹਿਰ ਦੇ ਲੋਕਾਂ ਨੂੰ ਖਵਾਉਣੀ ਹੈ?
ਹਾਂਜੀ ਹਾਂਜੀ ਨਿਹਾਰੀ ਵਗੈਰਾ ਜੀ। ਹਾਂਜੀ, ਨਹਾਰੀ, ਹਾਂਜੀ, ਔਰ ਕਬਾਬ ਵਗੈਰਾ ਜਿੱਦਾਂ ਕੁਰੈਸ਼ੀ ਦੇ ਜਾਂਦੇ ਲੋਕ ਖਾਣ, ਬਿਲਕੁਲ ਉਹੀ ਟੇਸਟ ਮਿਲੂ।
ਅੱਛਾ, ਇੱਕ ਤਾਂ ਨਿਹਾਰੀ ਹੋ ਗਈ। ਓਕੇ, ਤੇ ਹੋਰ ਇਸ ਤੋਂ ਇਲਾਵਾ? ਓਕੇ ਜੀ, ਮਤਲਬ ਉਹ ਬਿਲਕੁਲ ਉਹੀ ਟੇਸਟ ਮਿਲੂਗਾ ਉਹਦਾ ਹੈਗਾ।
ਉਹਦਾ ਵਰਲਡ ਵਿੱਚ ਪੂਰਾ ਨਾਮ ਹੈ ਕੁਰੈਸ਼ੀ ਦਾ।
ਹਾਂਜੀ ਹਾਂਜੀ।
ਇਹ ਉਹਨਾਂ ਦੇ ਵੀ ਸਾਡੇ ਸ਼ੈਫ ਕੰਮ ਕਰਕੇ ਆਏ ਨੇ।
ਓਕੇ, ਉੱਥੇ ਵੀ ਕੰਮ ਕਰਕੇ ਆਏ ਨੇ।
ਹਾਂ, ਉੱਥੇ ਵੀ ਸ਼ੁਰੂਆਤ ਕਈ ਸਾਲ ਲਗਾ ਕੇ ਆਏ ਨੇ।
ਓਕੇ, ਤੇ ਜਿਵੇਂ ਹੁਣ ਆਪਾਂ ਕਹਿ ਦਈਏ ਵੀ ਮਟਨ ਚਿਕਨ ਜਾਂ ਇਹਨਾਂ ਸਾਰੀ ਚੀਜ਼ਾਂ ਦੀ ਜਾਨ ਜਿਹੜੀ ਹੁੰਦੀ ਹੈ ਮਸਾਲੇ ਹੁੰਦੇ ਨੇ, ਤੇ ਫਿਰ ਮਸਾਲੇ ਵਗੈਰਾ ਸਪੈਸ਼ਲ ਨੇ ਜਾਂ ਕਿਵੇਂ?
ਹਾਂਜੀ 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 ਮਸਾਲੇ ਕੁਛ ਤਾਂ ਅਸੀਂ ਆਪ ਹੀ ਕਰਦੇ ਹਾਂ, ਆਪ ਹੀ ਸੁਕਾ ਕੇ ਆਪ ਹੀ ਅਸੀਂ ਜ਼ਿਆਦਾ ਕਰਦੇ ਹਾਂ, ਬਾਜ਼ਾਰ ਦੇ ਪਿੱਛੇ ਨਹੀਂ ਲੈਂਦੇ ਅਸੀਂ।
ਠੀਕ ਹੈ ਜੀ, ਠੀਕ ਹੈ ਜੀ, ਆਪ ਜਿਵੇਂ ਸਪੈਸ਼ਲ। ਓਕੇ, ਆਪ ਹੀ ਕਰਦੇ ਹੋ, ਠੀਕ ਹੈ ਜੀ।
ਹੂੰ ਹੂੰ ਜਿਵੇਂ ਸੋਲਟ ਵਗੈਰਾ ਨਿਹਾਰੀ ਦੇ, ਤੇ ਮੈਂ ਖੁਦ ਆਪ ਲੈ ਕੇ ਆਪ ਹੀ ਅਸੀਂ ਤਿਆਰ ਕਰਦੇ ਹਾਂ ਕੁੱਟ ਕੇ।
ਤੇ ਓਕੇ, ਮਤਲਬ ਅੱਛਾ, ਸਾਲਟ ਵੀ ਆਪ ਖੁਦ ਕੁੱਟਦੇ ਹੋ?
ਹਾਂ, ਆਪ ਹੀ ਖੁਦ, ਹਾਂ।
ਓਕੇ,
ਰੈਡੀਮੇਡ ਦੇ ਵਿੱਚ ਅੱਜ ਕੱਲ੍ਹ ਕੋਈ ਭਰੋਸਾ ਨਹੀਂ ਪਾਊਡਰ ਦੇ ਵਿੱਚ।
ਰੈਡੀਮੇਡ 'ਚ ਕੋਈ ਭਰੋਸਾ। ਅੱਛਾ, ਮਤਲਬ ਸੁੱਕੇ ਜਿਵੇਂ ਸੁੱਕੇ ਲੈ ਕੇ ਜਾਂ ਮਿਰਚਾਂ ਵਗੈਰਾ ਵੀ ਉਹੀ ਫਿਰ,
ਸੁੱਕੇ, ਹਾਂ ਜੀ, ਜਿਵੇਂ ਹਾਂਜੀ ਹਾਂ ਜੀ, ਅਸੀਂ ਆਪ ਹੀ ਖੁਦ ਲੈ ਕੇ ਹਾਂ ਪੀ ਆਪਣੇ ਉਰੇ ਪੀਸਦੇ ਹਾਂ।
ਮਤਲਬ ਸਾਰੀ ਚੀਜ਼। ਓਕੇ,
ਇੱਦਾਂ ਹੀ ਮਟਨ ਦਾ ਆਹ ਕੀਮਾ ਵਗੈਰਾ, ਮਟਨ ਦਾ ਮਟਨ ਲੈ ਕੇ ਬੋਨਲੈਸ, ਉਹਦਾ ਅਸੀਂ ਇੱਥੇ ਹੀ ਕੀਮਾ ਕਰਦੇ ਹਾਂ, ਮਸ਼ੀਨ ਉਰੇ ਲਗਾਈ ਆ।
ਮਤਲਬ ਉਰੇ ਹੀ ਬਣਾਇਆ ਜਾਂਦਾ।
ਹਾਂ, ਇੱਥੇ ਹੀ।
ਓਕੇ, ਮਤਲਬ ਕੋਈ ਚੀਜ਼ ਬਾਜ਼ਾਰੋਂ ਨਹੀਂ ਲੈਂਦੇ।
ਆਪਾਂ ਬਾਜ਼ਾਰ ਚੋਂ ਲੈਣ ਜਾਂਦੇ ਹਾਂ ਨਾ, ਕਿ ਹੁਣ ਆਪਾਂ ਨੂੰ ਕੀ ਪਤਾ ਕੀ ਕੀ ਵਿੱਚ ਕੁੱਟ ਕੇ ਦੇਈ ਜਾਂਦੇ ਨੇ।
ਅੱਛਾ ਜੀ। ਬਾਕੀ ਅਸੀਂ ਤੁਹਾਡੇ ਜਿਹੜੇ ਕਸਟਮਰ ਆਏ ਹੋਏ ਨੇ ਉਹਨਾਂ ਨਾਲ ਵੀ ਗੱਲ ਕੀਤੀ। ਇੱਕ ਤਾਂ ਚਿਕਨ ਟਿੱਕਾ ਲੋਕ ਬਹੁਤ ਪਸੰਦ ਕਰਦੇ ਨੇ ਦੋਸਤੋ, ਹੈ ਨਾ, ਅਫਗਾਨੀ ਚਿਕਨ, ਹਾਂ ਮਲਾਈ ਵਾਲਾ।
ਹਾਂਜੀ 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 ਅਫਗਾਨੀ ਚਿਕਨ ਮਲਾਈ ਵਾਲਾ, ਹਾਂਜੀ,
ਇੱਕ ਜਿਹੜੀ ਇਹਨਾਂ ਦੀ ਇੱਕ ਕਬਾਬ ਦੀ ਵੀ ਆਈਟਮ ਹੈ ਹਨਾ, ਮਟਨ ਦੇ ਕਬਾਬ ਤੇ ਮਟਨ ਦੇ ਕਬਾਬ, ਓਕੇ, ਕਰੀਮ ਵਾਲੇ, ਓਕੇ, ਦੋਨੋਂ ਹੁੰਦੇ ਨੇ, ਤੇ ਉਹ ਵੀ ਲੋਕ ਬਹੁਤ ਪਸੰਦ ਕਰਦੇ ਨੇ।
ਕਬਾਬ, ਹਾਂਜੀ, ਮਟਨ ਦੇ ਕਬਾਬ, ਚਿਕਨ ਦੇ, ਡਰਾਈ ਵਾਲੇ, ਕਰੀਮ ਵਾਲੇ ਦੋਨੋਂ ਹੁੰਦੇ ਨੇ।
ਤੇ ਮਤਲਬ ਡਾਕਟਰ ਸਾਹਿਬ, ਜਿਵੇਂ ਸਪੋਜ਼ ਕਰ ਲਈਏ ਆਪਾਂ ਕਿਸੇ ਹੋਟਲ ਤੇ ਜਾਂਦੇ ਆ ਨਾ, ਆਪਾਂ ਕੁਝ ਮਰਜ਼ੀ ਆਰਡਰ ਕਰ ਦਈਏ, ਇੱਕੋ ਜਿਹਾ ਟੇਸਟ ਆਈ ਜਾਂਦਾ।
ਹਾਂਜੀ, ਟੇਸਟ ਆਈ ਜਾਂਦਾ।
ਤੇ ਆਪਣੇ ਕੋਲੇ ਸਾਨੂੰ ਤੁਹਾਡੇ ਕਸਟਮਰ ਨੇ ਦੱਸਿਆ ਕੁਝ ਨੇ, ਕੈਮਰੇ ਦੇ ਸਾਹਮਣੇ ਤਾਂ ਨਹੀਂ ਆਏ, ਉਹਨਾਂ ਨੇ ਵੈਸੇ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਟੇਸਟ ਅਲੱਗ ਹੁੰਦਾ, ਫਿਰ ਉਹਦੇ ਲਈ ਵਾਸਤੇ ਕਿਵੇਂ ਤਿਆਰੀ ਕਿਵੇਂ ਕਰਦੇ ਆ?
ਹਾਂਜੀ ਹਾਂਜੀ ਉਹ ਸਾਰੇ ਹਰ ਚੀਜ਼ ਅਸੀਂ ਅਲੱਗ ਹੀ ਬਣਾਉਂਦੇ ਹਾਂ।
ਅੱਛਾ ਜੀ, ਜਿਵੇਂ ਸਪੋਜ਼ ਕਰ ਲਓ ਆਪਣਾ ਤਵਾ ਚਿਕਨ ਹੋ ਗਿਆ, ਉਹਦੀ ਗ੍ਰੇਵੀ ਅਲੱਗ ਬਣੇਗੀ।
ਹਾਂਜੀ ਹਾਂਜੀ, ਉਹਦੀ ਅਲੱਗ, ਉਹ ਕਾਜੂਆਂ ਦੀ ਗ੍ਰੇਵੀ ਬਣ ਕੇ ਉਹਦੇ ਵਿੱਚ ਪੈਂਦੀ ਹੈ।
ਅੱਛਾ, ਉਹ ਅਲੱਗ ਬਣਦੀ ਆ।
ਹਾਂਜੀ, ਕੋਰਮਾ ਹੋ ਗਿਆ, ਹਾਂਜੀ, ਚੰਗੇਜੀ ਵੀ ਅਲੱਗ ਹੈ ਬਿਲਕੁਲ।
ਬਾਕੀ ਹੋਰ ਜਿਹੜੀ ਜਿਵੇਂ ਕੋਰਮਾ ਹੋ ਗਿਆ, ਉਹਦੀ ਗ੍ਰੇਵੀ ਅੱਡ। ਓਕੇ, ਤੇ ਦੋਸਤੋ ਬਾਕੀ ਡਾਕਟਰ ਸਾਹਿਬ ਦੀਆਂ ਗੱਲਾਂ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਮਤਲਬ ਕਿੰਨਾ ਇਹਨਾਂ ਦੀ ਭਾਵਨਾ ਕੀ ਆ ਤੁਹਾਨੂੰ ਆ ਹੋਟਲ ਦੇ ਵਿੱਚ ਲੈ ਕੇ ਆਉਣ ਦੀ।
ਹਾਂ।
ਇੱਕ ਵਾਰੀ ਜ਼ਰੂਰ ਤੁਸੀਂ ਇਹਨਾਂ ਕੋਲ ਵਿਜ਼ਿਟ ਕਰਕੇ ਦੇਖੋ, ਸਾਡਾ ਦਾਅਵਾ ਹੈ ਕਿ ਤੁਹਾਨੂੰ ਪਤਾ ਲੱਗੇਗਾ ਕਿ ਅੱਛੀ ਕੋਈ ਚੀਜ਼ ਤੁਸੀਂ ਖਾਧੀ ਹੈ। ਬਾਕੀ ਸਰਵਿਸ ਅਸੀਂ ਦੇਖੀ ਆ, ਅਸੀਂ ਆਫ the camera customer ਨਾਲ ਬਹੁਤ ਗੱਲਾਂ ਕੀਤੀਆਂ ਨੇ, ਕਸਟਮਰਾਂ ਨੂੰ ਬਹੁਤ ਵਧੀਆ ਲੱਗਿਆ। ਕਈ ਕਸਟਮਰ ਨੇ ਤਾਂ ਇਹ ਕਿਹਾ ਯਾਰ ਅਸੀਂ ਦੇਖਦੇ ਸੀ ਕਿ Malerkotla Live ਤੇ ਕਦੋਂ ਇਹਨਾਂ ਦੀ ਵੀਡੀਓ ਆਏਗੀ ਹਨਾ, ਤਾਂ ਕਿ ਲੋਕਾਂ ਨੂੰ ਇਹਨਾਂ ਦੇ ਟੇਸਟ ਦਾ ਪਤਾ ਲੱਗੇ। ਇਸ ਕਰਕੇ ਜਲਦੀ ਤੋਂ ਜਲਦੀ ਤੁਸੀਂ ਉਰੇ ਵਿਜ਼ਿਟ ਕਰੋ, ਇਹਨਾਂ ਦਾ ਇੱਕ ਵਾਰੀ ਟੇਸਟ ਕਰੋ, ਉਸ ਤੋਂ ਬਾਅਦ ਤੁਸੀਂ ਆਟੋਮੈਟਿਕਲੀ ਖੁਦ ਆਓਗੇ ਯਾਰ ਉੱਥੇ ਜਾ ਕੇ ਖਾ ਕੇ ਆਉਣਾ। ਬਾਕੀ ਸਾਰੀਆਂ ਆਈਟਮਾਂ ਨੇ ਜਿਹੜੀਆਂ ਬਾ ਕਮਾਲ ਬਣਾਉਂਦੇ ਨੇ, ਟੇਸਟ ਵੀ ਬਾ ਕਮਾਲ ਹੈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ।